ਅੱਜ ਲੋਕ ਸਭਾ ਬਠਿੰਡਾ ਹਲਕਾ ਤੋਂ ਕਾਂਗਰਸ ਦੇ ਉਮੀਦਵਾਰ ਜੀਤ ਮਹਿੰਦਰ ਸਿੰਘ ਸਿੱਧੂ ਦੇ ਹੱਕ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਇੱਕ ਰੈਲੀ ਨੂੰ ਸੰਬੋਧਿਤ ਕਰਨ ਬਠਿੰਡਾ ਪਹੁੰਚੇ ਸੀ। ਇਸ ਮੌਕੇ ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕੀਤੀ, ਜਿਸ ਦੌਰਾਨ ਉਹਨਾਂ ਨੇ ਵਿਰੋਧੀ ਪਾਰਟੀਆਂ ਨੂੰ ਘੇਰਿਆ। ਉਹਨਾਂ ਕਿਹਾ ਕਿ ਬੀਜੇਪੀ ਦੀ ਬੌਖਲਾਹਟ ਸਾਫ਼ ਤੌਰ ਤੇ ਨਜ਼ਰ ਆ ਰਹੀ ਹੈ, ਕਿਉਂਕਿ ਬੀਜੇਪੀ ਹਾਰ ਰਹੀ ਹੈ, ਇਸ ਕਰਕੇ ਪ੍ਰਧਾਨ ਮੰਤਰੀ ਦੇ ਬਿਆਨਾਂ ਤੋਂ ਲੱਗਦਾ ਹੈ ਕਿ ਉਹ ਬੌਖਲਾਏ ਹੋਏ ਹਨ। ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਹਰਸਿਮਰਤ ਕੌਰ ਬਾਦਲ, ਜੋ ਕਿ ਬਠਿੰਡਾ ਤੋਂ ਅਕਾਲੀ ਪਾਰਟੀ ਦੇ ਉਮੀਦਵਾਰ ਹਨ, ਉਹਨਾਂ ਦੀ ਵੋਟ ਵੀ ਬੀਜੇਪੀ ਨੂੰ ਜਾਵੇਗੀ ਅਤੇ ਬੀਜੇਪੀ ਦੇ ਖਿਲਾਫ ਜਿਹੜੀ ਵੋਟ ਭੁਗਤੇਗੀ ਉਹਦਾ ਇੰਡੀਆ ਗਠਬੰਧਨ ਬਾਰੇ ਉਹਨਾਂ ਨੇ ਕਿਹਾ ਕਿ ਭਗਵੰਤ ਮਾਨ 13-0 ਦੀ ਗੱਲ ਜੇ ਸ਼ਾਮ ਨੂੰ 6 ਵਜੇ ਕਰਦੇ ਨੇ ਤਾਂ ਸਵੇਰ 6 ਵਜੇ ਉਹ 0-13 ਦੀ ਗੱਲ ਕਰਨਗੇ।
ਮੁੱਖ ਮੰਤਰੀ ਭਗਵੰਤ ਮਾਨ ਫਾਇਦਾ ਹੋਵੇਗਾ।
ਇਸ ਤੋਂ ਇਲਾਵਾ ਹੋਰ ਕੀ ਕੀ ਕਿਹਾ ਪ੍ਰਤਾਪ ਸਿੰਘ ਬਾਜਵਾ ਨੇ, ਆਓ ਸੁਣਦੇ ਹਾਂ।
ਸਾਥੀਆਂ ਨੂੰ ਮਮਤਾ ਕੌਰ ਜਲੰਧਰ ਦੀ ਚੋਣ ਚ ਬੀਜੇਪੀ ਦੇ।
नहीं, मेरी बात एक सुनिए, पंजाब की और बाहर की स्थिति और पंजाब में सीधे तौर पहले टाइम से ही देखो, वो लीडिंग पार्टी है, वो गवर्नमेंट में, हम ऑपोजिशन में, तो we are oppose to each other। ये तो कोई दो राय नहीं। वो तो अगर पूछना है तो वहाँ का जो हमारी स्टेट्स के यूनिट्स हैं, आप उनसे पूछिए। इधर हमारा प्रधानमंत्री क्या कहते हैं? प्रधानमंत्री तो हर रोज ऐसे बयान देते हैं, कई दफा आज बयान कुछ देते हैं, अगले दिन फिर <laughs> बदल लेते हैं बयान। तो प्राइम मिनिस्टर साहब तो इस दफा मैं ऐसे बौखलाहट की निशानी, जैसे जैसे बीजेपी हर राउंड में पीछे चल रही है, ऐसे बौखलाहट की शुरुआत हो रही है। इंडिया अलायंस का क्या प्रधानमंत्री जी को अब 6 महीने के बाद पता चला? इंडिया अलायंस में ये जो आम आदमी पार्टी है, it is a partner of India Alliance, but in Punjab, Punjab में हमारा कोई इनसे लेना देना नहीं।
ਬਾਜਵਾ ਸਾਹਿਬ, ਜਿਸ ਤਰ੍ਹਾਂ ਪ੍ਰਧਾਨ ਮੰਤਰੀ ਖਹਿਰਾ ਸਾਹਿਬ ਦੇ ਗੱਲ ਦੇ ਉੱਪਰ ਵੀ ਅੱਜ ਉਹਨਾਂ ਨੇ
ਦੇਖੋ, ਮੇਰੀ ਗੱਲ ਸੁਣੋ, ਮੈਂ ਪ੍ਰੈਸ ਸਟੇਟਮੈਂਟ ਜਾਰੀ ਕਰ ਦਿੱਤੀ ਹੈ। ਖਹਿਰਾ ਸਾਹਿਬ ਦੇ ਬਿਆਨਾਂ ਨਾਲ ਪੰਜਾਬ ਦੀ ਕਾਂਗਰਸ ਤੇ ਹਿੰਦੁਸਤਾਨ ਦੀ ਕਾਂਗਰਸ ਬਿਲਕੁਲ ਸਹਿਮਤ ਨੇ। ਇਹ ਉਹਨਾਂ ਦੇ ਪਰਸਨਲ ਬਿਆਨ ਨੇ। ਮੈਂ ਬਕਾਇਦਾ ਤੌਰ ਕਹਿ ਦਿੱਤਾ, ਹਰ ਹਿੰਦੁਸਤਾਨੀ ਨੂੰ ਹਰ ਸੂਬੇ ਦੇ ਵਿੱਚ, ਹਰ ਜਗ੍ਹਾ ਦੇ ਵਿੱਚ ਪੂਰਨ ਹੱਕ ਏ ਆਪਣੀ ਵੋਟ ਬਣਾਉਣ ਦਾ ਵੀ, ਕੰਮ ਲੈਣ ਦਾ ਵੀ। ਸੋ ਖਹਿਰਾ ਸਾਹਿਬ ਦੇ ਨਿੱਜੀ ਵਿਊਜ਼ ਨੇ, ਕਾਂਗਰਸ ਇਹਨਾਂ ਦੇ ਵਿਊ ਨਾਲ ਸਹਿਮਤ ਨਹੀਂ।
ਸਾਰੇ ਪੰਜਾਬ ਦੇ ਵਿੱਚ ਬੀਜੇਪੀ ਨੇ ਕਿਹਾ ਕਿ ਹਰਿਆਣਾ ਜਿੱਤਣਾ ਜ਼ਰੂਰੀ ਹੈ ਜੇ ਪੰਜਾਬ ਚਲਾਉਣਾ ਹੈ।
ਹਾਂਜੀ।
ਅੱਜ ਅਖਬਾਰਾਂ ਵਿੱਚ ਛਪਿਆ ਹੈ ਕਿ ਬੀਜੇਪੀ ਨੇ ਕਿਹਾ ਕਿ ਹਰਿਆਣਾ ਜਿੱਤਣਾ ਸਾਡੇ ਲਈ ਜ਼ਰੂਰੀ ਹੈ, ਪੰਜਾਬ ਤੇ ਸਾਨੂੰ ਪਤਾ ਜੋ ਹੋਣਾ ਹੈ, ਹਰਿਆਣਾ ਸਾਡੇ ਲਈ ਜਿੱਤਣਾ ਜ਼ਰੂਰੀ ਹੈ ਤਾਂ ਅਸੀਂ ਹਰਿਆਣਾ 'ਚ ਬਹਿ ਕੇ ਪੰਜਾਬ ਚਲਾਵਾਂਗੇ।
ਦੇਖੋ, ਮੇਰੀ ਸੁਣੋ, ਇਹ ਪੰਜਾਬ ਹਰਿਆਣੇ 'ਚ ਬਹਿ ਕੇ ਪੰਜਾਬ ਚਲਾਉਣ ਦੀ ਤਾਕਤ ਰੱਖਦੀ ਬੀਜੇਪੀ? ਇਹਦੇ ਪੰਜਾਬ ਦੇ ਤੇ ਕਿਸੇ ਪਿੰਡ 'ਚ ਇਹਨਾਂ ਨੂੰ ਵੜਨ ਦਿੰਦੇ, ਹਰਿਆਣੇ 'ਚ ਬਹਿ ਕੇ ਕੀ ਚਲਾਉਣਗੇ? ਉਹਦਾ ਮਤਲਬ ਹੈ ਕਿ ਜੋ ਸਾਡੇ ਕਿਸਾਨਾਂ ਨਾਲ ਹਰਿਆਣਾ ਦੀ ਪੁਲਿਸ ਨੇ ਕੀਤਾ, ਉਹਦਾ ਮਤਲਬ ਇਹ ਖੁਦ ਤਸਲੀਮ ਕਰ ਗਏ ਕਿ ਅਸੀਂ ਸੁੱਖ ਕਰਨ ਸਿੰਘ ਦਾ ਜਿਹੜਾ ਕਤਲ ਹੋਇਆ ਤੇ 400 ਤੋਂ ਵੱਧ ਕਿਸਾਨ ਫੱਟੜ ਹੋਏ ਨੇ, ਉਹਦਾ ਮਤਲਬ ਬੀਜੇਪੀ ਦੀ ਮਨਸ਼ਾ ਨਾਲ ਤੇ ਮਰਜ਼ੀ ਨਾਲ ਹੋਏ ਨੇ। ਇਹਦੇ ਆਪ ਤੁਸੀਂ ਖੁਦ ਕਹਿ ਰਹੇ ਹੋ ਕਿ ਉਹ ਕਹਿੰਦੇ ਹਰਿਆਣੇ 'ਚ ਬਹਿ ਕੇ ਅਸੀਂ ਪੰਜਾਬ ਚਲਾਵਾਂਗੇ।
ਅੱਛਾ ਬਾਜਵਾ ਸਾਹਿਬ, ਜਿਸ ਤਰ੍ਹਾਂ ਹਰਸਿਮਰਤ ਬਾਦਲ ਤਿੰਨ ਵਾਰੀ ਲਗਾਤਾਰ ਜਿੱਤੀ ਹੈਗੀ ਹੈ, ਤਾਂ ਹੁਣ ਇਸ ਦਾਅਵਾ ਕਰੇ ਚੌਥੀ ਵਾਰ ਵੀ ਲੋਕ ਵੱਡੀ ਬਾਦਲ ਜਿੱਤਣ ਨਾਲ।
ਦੇਖੋ, ਇੱਕ ਮੇਰੀ ਗੱਲ ਸੁਣ ਲਓ, ਇਸ ਟਾਈਮ ਸ਼ੇਅਰ ਵੈਲਿਊ ਬਾਦਲ ਦੀ ਥੱਲੇ ਆ ਚੁੱਕੀ। ਇਸ ਟਾਈਮ ਸਰਦਾਰਨੀ ਹਰਸਿਮਰਤ ਕੌਰ ਜੀ ਨੂੰ ਕਿਸੇ ਪਾਸੇ ਸਪੋਰਟ ਮਿਲ ਨਹੀਂ ਰਹੀ, ਕਿਉਂਕਿ ਹਰਸਿਮਰਤ ਜੀ ਦਾ ਜਿੱਤਣਾ ਮਤਲਬ ਮੋਦੀ ਦਾ ਜਿੱਤਣਾ। ਤੋ ਪੰਜਾਬ ਦੇ ਲੋਕਾਂ ਨੇ ਮਨ ਬਣਾ ਲਿਆ ਮੋਦੀ ਨੂੰ ਰਿਜੈਕਟ ਕਰਨ ਦਾ। ਸੋ ਇਹ ਸਿੱਧੇ ਤੌਰ ਇਹ ਵੋਟ ਜਿਹੜੀ ਹੈ, ਐਂਟੀ ਮੋਦੀ ਵੋਟ ਜਿਹੜੀ ਹੈ, ਉਹ ਪੰਜਾਬ ਦੇ ਵਿੱਚ ਜਿਹੜੀ ਹੈ ਇੰਡੀਅਨ ਨੈਸ਼ਨਲ ਕਾਂਗਰਸ ਨੂੰ ਪੈਣੀ, ਨਾ ਆਪ ਨੂੰ ਪੈਣੀ ਹੈ ਤੇ ਨਾ ਅਕਾਲੀ ਦਲ।
ਬਾਜਵਾ ਸਾਹਿਬ,
अच्छा, सीएम भगवंत मान तो लगातार रोड शो कर रहे हैं, 13-0 की बात हो रही है, पंजाब में 13-0 होने वाली।
भैया, एक उनका टाइम होता है 6 बजे सुबह से शाम के 6 बजे तक, एक टाइम है उनका 6 बजे शाम से सुबह के 6 बजे तक। ये 13-0 की स्टेटमेंट जो है वो शाम के 6 बजे के बाद की। अगर सुबह पूछोगे तो ये 0-13 हो जाएगा। इनकी एक भी सीट है, अगर संगरूर की सीट ये जीत नहीं पा रहे तो कौन सी सीट? तो आप 100% इस बात पर बिल्कुल फिक्र छोड़ दीजिए।
ਬਾਜਵਾ ਸਾਹਿਬ,
इसके बाद Bhagwant will be no more the Chief Minister of Punjab.
Bajwa Sahib,
ये he is on his way out and AAP is also on his.
Bajwa ਸਾਹਿਬ, ਜਿਸ ਤਰ੍ਹਾਂ ਦੇ ਬਿਆਨ ਇਹਨਾਂ ਦੇ ਬੇਤੁਕੇ ਆ ਰਹੇ ਨੇ ਲੀਡਰਾਂ ਦੇ, ਖਾਸ ਕਰਕੇ ਭਾਜਪਾ ਦੇ, ਕਿਵੇਂ ਸਮਝਦੇ ਹੋ ਜਿਵੇਂ ਹੰਸਰਾਜ ਹੰਸ ਲਗਾਤਾਰ ਬਿਆਨ?
ਤੁਸੀਂ ਵੇਖੋ ਜੋ ਹੰਸ ਕਹਿ ਰਹੇ ਆ, ਇੱਕ ਪਾਸੇ ਤੇ ਆਪਣੇ ਨੂੰ ਕਹਿ ਰਿਹਾ ਉਹ ਕਿਹੜਾ ਉਹ ਮਿੰਤ ਰਾਜ ਮਿੰਤ ਕੇ ਕੀ ਮਿੰਤ ਰਾ ਮਿੰਤ ਕਹੀ ਜਾਂਦਾ, ਦੂਜੇ ਪਾਸੇ ਦਬਕੇ ਮਾਰੀ ਜਾਂਦਾ, ਦੂਜੇ ਪਾਸੇ ਕਹੀ ਜਾਂਦਾ 2 ਤਰੀਕ ਤੋਂ ਬਾਅਦ ਵੇਖੋ ਮੈਂ ਇਹਨਾਂ ਦਾ ਕਰਦਾ ਕੀ। ਸੇਮ ਆ ਬਿੱਟੂ ਕਹੀ ਜਾਂਦਾ ਕਿ ਮੈਂ ਨਾਂ ਨੋਟ ਕਰ ਲਿਆ, ਤੁਸੀਂ ਵੇਖਿਓ ਇਹਨਾਂ ਦਾ ਕਰਦੇ ਕੀ ਆ।
ਤੁਹਾਡੇ ਵੱਲੋਂ ਕੋਈ ਸ਼ਿਕਾਇਤ ਕੀਤੀ ਗਈ ਇਸ ਮਾਮਲੇ ਨੂੰ ਲੈ ਕੇ ਇਲੈਕਸ਼ਨ ਕਮਿਸ਼ਨ ਨੂੰ?
ਸਾਨੂੰ ਸ਼ਿਕਾਇਤ ਕਰਨ ਦੀ ਲੋੜ ਹੀ ਕੋਈ ਨਹੀਂ। ਸ਼ਿਕਾਇਤ ਸਾਨੂੰ ਕਿਹੜੀ ਗੱਲ ਦੀ ਕਰੀਏ? ਇਹਨਾਂ ਦਾ ਜਦੋਂ ਬਿਸਤਰਾ ਹੀ ਗੋਲ ਹੋ ਜਾਣਾ, ਸ਼ਿਕਾਇਤ ਕਿਹੜੀ ਗੱਲੋਂ ਕਰਨੀ? ਸ਼ਿਕਾਇਤ ਤੇ ਉਹ ਕਰਦੇ ਨੇ ਜਿਹੜੇ ਬੰਦੇ ਕਮਜ਼ੋਰ ਹੁੰਦੇ। ਅਸੀਂ ਕੋਈ ਸ਼ਿਕਾਇਤ ਨਹੀਂ ਕਰਦੇ। ਇਹਨਾਂ ਨੂੰ ਪਿੰਡਾਂ ਵਿੱਚ ਵੜਨ ਨਹੀਂ ਦਿੰਦੇ, ਸ਼ਹਿਰਾਂ 'ਚ ਨਿਕਲਣਾ ਕੁਝ ਨਹੀਂ। ਹਾਂਜੀ,
ਬਾਜਵਾ ਸਾਹਿਬ, ਅੱਜ ਕਿਤੇ ਰੈਲੀਆਂ ਕੀਤੀਆਂ, ਕਿਸ ਤਰ੍ਹਾਂ ਦਾ ਰਿਸਪੌਂਸ?
ਬਹੁਤ ਬਿਹਤਰੀਨ ਰਿਸਪੌਂਸ ਹੈ। ਮੇਰਾ ਖਿਆਲ ਪੰਜਾਬ ਦੀ ਟੌਪ ਸੀਟਸ ਦੇ ਵਿੱਚੋਂ ਜੀਤ ਮਹਿੰਦਰ ਸਿੰਘ ਨੰਬਰ 1 ਤੇ ਜਿੱਤੇਗਾ ਤੇ ਵੱਡੇ ਮਾਰਜਨ।
ਬਾਜਵਾ ਸਾਹਿਬ, ਕਿੰਨੀ ਸੀਟਾਂ ਲੈ ਰਹੇ ਹੋ ਪੰਜਾਬ?
ਚੱਲ।